ਕਿਸੇ ਇੱਕ ਬੰਦੇ ਨੂੰ ਟਾਰਗੇਟ ਕਰਦੀਆਂ ਸੀਗੀਆਂ, ਲੇਡੀਜ਼ ਜਾਂ ਜੈਂਟਸ ਨੂੰ, ਉਹਨੂੰ ਘੇਰਾ ਪਾ ਕੇ, ਉਹਨੂੰ ਗੱਲਾਂ 'ਚ ਉਲਝਾ ਕੇ ਤੇ ਉਹਦਾ ਜਿਹੜਾ ਸਮਾਨ ਸੀ ਗਾਇਬ ਕਰ ਲੈਂਦੀਆਂ ਸੀਗੀਆਂ। ਧੰਦਾ ਹੀ ਇਹੋ ਸੀ ਪਿਛਲੇ 5-7 ਸਾਲਾਂ ਤੋਂ। ਕੋਈ ਮੰਦਿਰ, ਕੋਈ ਗੁਰਦੁਆਰਾ, ਕੋਈ ਆਸ-ਪਾਸ ਬਹੁਤ ਜ਼ਿਆਦਾ ਭੀੜ ਹੈ ਜਾਂ ਕੋਈ ਵੱਡਾ ਦਿਨ ਹੈ ਜਾਂ ਕੋਈ ਚੰਗਾ ਦਿਹਾੜਾ ਹੈ। ਇਹਨਾਂ ਕੋਲੋਂ ਇੱਕ ਕਟਰ ਵੀ ਬਰਾਮਦ ਹੋਇਆ ਜਿਹੜਾ ਕਿ ਸੋਨਾ ਕੱਟਣ ਵਾਲਾ ਹੁੰਦਾ ਹੈ। ਕਿਤੇ ਚੇਨ ਲਾਹ ਲਈ, ਚੇਨ ਲਾਹ ਕੇ ਫਿਰ ਗਾਂਹ ਦੂਜੀ, ਤੀਜੀ, ਚੌਥੀ ਨੂੰ ਦੇ ਦਿੱਤੀ। ਸੰਗਤ ਬਹੁਤ ਜ਼ਿਆਦਾ ਸੀ ਤੇ ਸਾਨੂੰ ਇਨਫੋਰਮੇਸ਼ਨ ਵੀ ਮਿਲੀ ਕਿ ਇਸ ਇਲਾਕੇ ਦੇ ਵਿੱਚ ਇਹ ਲੇਡੀਜ਼ ਸਰਗਰਮ ਨੇ 5-7 ਦਿਨ ਤੋਂ। ਗੁਰੂ ਘਰ ਦੇ ਜਿਹੜੇ ਮੈਨੇਜਰ ਸੀ, ਉਹਨਾਂ ਨੇ ਵੀ ਸਾਡੀ ਹੈਲਪ ਕਾਫੀ ਕੀਤੀ। ਟੋਟਲ ਨੌ ਲੇਡੀਜ਼ ਨੇ, ਜਿਨ੍ਹਾਂ ਦੀ ਉਮਰ 65 ਤੋਂ ਲੈ ਕੇ ਤੇ 25, 22, 25 ਤੱਕ ਹੈਗੀ ਹੈ। ਦੇਖੋ ਜੀ, ਇਹ ਲੇਡੀਜ਼ ਜਿਹੜੀਆਂ ਸੰਗਰੂਰ, ਸੁਨਾਮ ਉਸ ਇਲਾਕੇ ਤੋਂ ਸੰਬੰਧਿਤ ਸੀਗੀਆਂ ਤੇ ਇਹ ਲੇਡੀਜ਼, ਇਹਨਾਂ ਦਾ ਧੰਦਾ ਹੀ ਇਹੋ ਸੀ ਪਿਛਲੇ 5-7 ਸਾਲਾਂ ਤੋਂ ਕਿ ਜਿਸ ਜਗ੍ਹਾ ਦੇ ਉੱਤੇ ਕੋਈ ਗੁਰਪੁਰਬ ਹੈ ਜਾਂ ਕੋਈ ਮੰਦਿਰ, ਕੋਈ ਗੁਰਦੁਆਰਾ, ਕੋਈ ਆਸ-ਪਾਸ ਬਹੁਤ ਜ਼ਿਆਦਾ ਭੀੜ ਹੈ ਜਾਂ ਕੋਈ ਵੱਡਾ ਦਿਨ ਹੈ ਜਾਂ ਕੋਈ ਚੰਗਾ ਦਿਹਾੜਾ ਹੈ, ਉੱਥੇ ਸੰਗਤ ਬਹੁਤ ਆਉਂਦੀ ਹੈ ਅਰਲੀ ਮਾਰਨਿੰਗ ਜਾਂ ਮਤਲਬ 24 ਘੰਟੇ। ਤੇ ਉੱਥੇ ਆ ਕੇ ਇਹ ਲੇਡੀਜ਼ ਕਰਦੀਆਂ ਕੀ ਸੀਗੀਆਂ, ਸਾਰੀਆਂ 8, 9, 10 ਜਣੀਆਂ ਇਕੱਠੀਆਂ ਹੋ ਜਾਂਦੀਆਂ ਸੀਗੀਆਂ, ਕਿਸੇ ਇੱਕ ਬੰਦੇ ਨੂੰ ਟਾਰਗੇਟ ਕਰਦੀਆਂ ਸੀਗੀਆਂ, ਲੇਡੀਜ਼ ਜਾਂ ਜੈਂਟਸ ਨੂੰ, ਉਹਨੂੰ ਘੇਰਾ ਪਾ ਕੇ, ਉਹਨੂੰ ਗੱਲਾਂ 'ਚ ਉਲਝਾ ਕੇ ਤੇ ਉਹਦਾ ਜਿਹੜਾ ਸਮਾਨ ਸੀ ਗਾਇਬ ਕਰ ਲੈਂਦੀਆਂ ਸੀਗੀਆਂ। ਜਦੋਂ ਇਹਨਾਂ ਕੋਲੋਂ ਇੱਕ ਕਟਰ ਵੀ ਬਰਾਮਦ ਹੋਇਆ ਜਿਹੜਾ ਕਿ ਸੋਨਾ ਕੱਟਣ ਵਾਲਾ ਹੁੰਦਾ। ਜਿਵੇਂ ਸੋਨਾ ਕੱਟ ਕੇ ਤੇ ਚੇਨ ਲਾਹ ਲਈ, ਚੇਨ ਲਾਹ ਕੇ ਫਿਰ ਗਾਂਹ ਦੂਜੀ, ਤੀਜੀ, ਚੌਥੀ ਨੂੰ ਦੇ ਦਿੱਤੀ, ਉਹਨੇ ਗਾਇਬ ਹੋ ਜਾਣਾ ਤੇ ਬਾਕੀ ਉਹਨੇ ਵਿਚਾਰਾ ਪਰੇਸ਼ਾਨ ਹੁੰਦਾ ਰਹਿੰਦਾ ਸੀ ਇਨਸਾਨ।
ਤੇ ਇਹ ਸ਼ਹੀਦਾਂ ਸਾਹਿਬ ਹੋਇਆ, ਕੀ ਕੀਤਾ ਕੀ ਹੈ?
ਦੇਖੋ, ਥਾਣਾ ਸੀ ਡਿਵੀਜ਼ਨ ਦੇ ਏਰੀਆ ਦੇ ਵਿੱਚ ਸ਼੍ਰੀ ਸ਼ਹੀਦਾਂ ਸਾਹਿਬ ਗੁਰਦੁਆਰਾ ਸਾਹਿਬ ਆਉਂਦਾ ਨੇ ਤੇ ਉੱਥੇ 26 ਤਰੀਕ ਨੂੰ ਆਪ ਨੂੰ ਪਤਾ ਹੈ ਕਿ ਬਹੁਤ ਅੱਛਾ ਵੱਡਾ ਦਿਹਾੜਾ ਹੈ, ਬਾਬਾ ਜੀ ਦਾ ਜਨਮ ਦਿਨ ਹੈ। ਸੰਗਤ ਬਹੁਤ ਜ਼ਿਆਦਾ ਸੀ ਤੇ ਸਾਨੂੰ ਇਨਫੋਰਮੇਸ਼ਨ ਵੀ ਮਿਲੀ ਕਿ ਇਸ ਇਲਾਕੇ ਦੇ ਵਿੱਚ ਇਹ ਲੇਡੀਜ਼ ਸਰਗਰਮ ਨੇ 5-7 ਦਿਨ ਤੋਂ। ਤਾਂ ਜੋ ਅਸੀਂ ਟਰੈਪ ਵੀ ਲਾਇਆ, ਆਪਣੇ ਸਿਵਲ ਬੰਦੇ ਤੇ ਛੱਡੇ। ਇਸ ਤੋਂ ਇਲਾਵਾ ਗੁਰੂ ਘਰ ਦੇ ਜਿਹੜੇ ਮੈਨੇਜਰ ਸੀ, ਉਹਨਾਂ ਨੇ ਵੀ ਸਾਡੀ ਹੈਲਪ ਕਾਫੀ ਕੀਤੀ। ਇਹਨਾਂ ਲੇਡੀਜ਼ ਨੂੰ ਫੜਨ ਦੇ ਵਿੱਚ ਅਸੀਂ ਕਾਮਯਾਬ ਹੋਏ ਹਾਂ। ਇਹ ਟੋਟਲ ਨੌ ਲੇਡੀਜ਼ ਨੇ, ਜਿਨ੍ਹਾਂ ਦੀ ਉਮਰ 65 ਤੋਂ ਲੈ ਕੇ ਤੇ 25, 22, 25 ਤੱਕ ਹੈਗੀ ਹੈ ਔਰ ਇਹ ਸਾਰੀਆਂ ਲੇਡੀਜ਼ ਸੁਨਾਮ, ਪਟਿਆਲਾ, ਸੰਗਰੂਰ ਉਸ ਇਲਾਕੇ ਤੋਂ ਬਿਲੋਂਗ ਕਰਦੀਆਂ ਨੇ।
ਤੇ ਸਰ, ਇਹ ਘੇਰਾ ਕਿਵੇਂ ਪਾ ਲੈਂਦੀ ਸੀ, ਜਿੱਦਾਂ ਕੋਈ ਵੀ ਯਾਤਰੂ ਆਉਂਦਾ ਸੀ ਕੋਈ?
ਦੇਖੋ, ਯਾਤਰੂ ਆਉਂਦਾ ਸੀਗਾ, ਇਹਨਾਂ ਦਾ ਮੋਡਸ ਆਪਰੈਂਡੀ ਇਹੋ ਹੀ ਸੀ ਕਿ ਲੇਡੀਜ਼ ਨੇ ਜਿਵੇਂ 65 ਸਾਲ ਦੀ ਏਜ ਹੈ, ਲੋਕਾਂ ਨੇ ਕਹਿਣਾ ਕਿ ਬਜ਼ੁਰਗ ਨੇ, ਇਹਨੂੰ ਅੱਗੇ ਜਾਣ ਦਿਓ। ਬਾਕੀ ਨੇ ਉਹਦੇ ਮਗਰ ਮਗਰ ਜਾ ਕੇ ਇੱਕ ਲੇਡੀ ਨੂੰ ਜਾਂ ਦੋ ਲੇਡੀਜ਼ ਨੂੰ ਘੇਰਾ ਪਾ ਲੈਣਾ। ਘੇਰਾ ਪਾ ਕੇ ਉਹਨਾਂ ਨੂੰ ਕਹਿਣਾ, "ਚਲੋ ਜੀ ਚਲੋ", ਕਿਸੇ ਨੂੰ ਠੇਡਾ ਮਾਰ ਦੇਣਾ, ਉਹਨੇ ਡਿੱਗਣ ਲੱਗਣਾ, ਉਹਦੀ ਕੋਈ ਪਰਸ 'ਚੋਂ ਪੈਸੇ ਕੱਢ ਲੈਣੇ, ਮਤਲਬ ਇੱਦਾਂ ਦਾ ਤਰੀਕਾ ਸੀ ਇਹਨਾਂ ਦਾ।
ਕਿੰਨਾ ਕੁ ਸ਼ਾਰਪ ਸ਼ੂਟਰ ਹੈ ਮਾਈਂਡ ਇਹਨਾਂ ਦਾ?
ਦੇਖੋ ਜੀ, 65 ਸਾਲ ਦੀ ਔਰਤ ਦੇਖੋ ਇਹ ਵਾਰਦਾਤ ਕਰ ਰਹੀ ਹੈ ਤੇ ਬਹੁਤ ਸ਼ਾਰਪ ਹੈ, ਤਾਂ ਹੀ ਵਾਰਦਾਤ ਹੋ ਰਹੀ ਹੈ। ਔਰ ਦੇਖੋ, ਇਹਨਾਂ ਦੇ ਖਿਲਾਫ ਅਸੀਂ ਆਲਰੇਡੀ ਪਰਚੇ ਦਰਜ ਨੇ, ਸੱਤ ਅੱਠ ਪਰਚੇ ਦਰਜ ਨੇ ਇਹਨਾਂ ਦੇ ਖਿਲਾਫ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ। ਅਸੀਂ ਸਾਰੇ ਡਿਟੇਲ ਕਢਾ ਰਹੇ ਹਾਂ, ਸਾਰਿਆਂ ਨੂੰ ਇਨਫੋਰਮ ਕਰ ਰਹੇ ਹਾਂ ਆਪਾਂ। ਇੱਕ ਮੁਕੱਦਮੇ 'ਚ ਪੀਓ ਵੀ ਨੇ, ਕਈਆਂ ਮੁਕੱਦਮਿਆਂ ਦੇ ਵਿੱਚ ਇਹ ਪੇਸ਼ ਵੀ ਨਹੀਂ ਹੋਈਆਂ।
ਤੇ ਕਿੱਡੀ ਵੱਡੀ ਕਾਮਯਾਬੀ ਸਮਝਦੇ ਹੋ?
ਸੋ ਮੈਂ ਸਮਝਦਾ ਕਿ ਇਹ ਗੁਰੂ ਮਹਾਰਾਜ ਦੀ ਕਿਰਪਾ ਨਾਲ ਉਹਨਾਂ ਦੇ ਸਦਕਾ ਇੱਕ ਅੱਛੀ ਕਾਮਯਾਬੀ ਹੋਈ ਹੈ, ਜਿਹੜੀ ਕਿ ਸੰਗਤ ਜਿਹੜੀ ਗੁਰੂ ਮਹਾਰਾਜ ਦੇ ਦਰਬਾਰ ਦੇ ਵਿੱਚ ਮੱਥਾ ਟੇਕਣ ਆਉਂਦੀ ਹੈ, ਉਹਨੂੰ ਇੱਕ ਰਾਹਤ ਮਿਲੇਗੀ। ਇਹਨਾਂ ਲੋਕਾਂ ਕੋਲੋਂ ਡਰਨ ਦੀ ਲੋੜ ਨਹੀਂ। ਸੋ ਮੈਂ ਤੁਹਾਡੇ ਥਰੂ ਲੋਕਾਂ ਨੂੰ ਵੀ ਮੈਂ ਇਹੀ ਰਿਕੁਐਸਟ ਕਰਦਾ, ਥੋੜ੍ਹਾ ਚੁਕੰਨੇ ਹੋ ਕੇ ਤੁਰਿਆ ਫਿਰਿਆ ਕਰਨ।
ਜੀ, ਤੇ ਸਰ ਇਹ ਅਕਸਰ ਇਹ ਜ਼ਿਆਦਾਤਰ ਚੁਪਹਿਰਾ ਸਾਹਿਬ ਵਾਲੇ ਦਿਨ ਹੀ ਆਉਂਦੀਆਂ ਸੀ?
ਬਿਲਕੁਲ, ਮੋਸਟਲੀ ਚੁਪਹਿਰਾ, ਮੈਂ ਦੱਸਿਆ ਨਾ, ਚੁਪਹਿਰਾ ਸਾਹਿਬ ਵਾਲੇ ਦਿਨ ਆਉਂਦੀ, ਕਿਉਂਕਿ ਤੁਹਾਨੂੰ ਪਤਾ ਹੈ ਸ਼ਹੀਦਾਂ ਸਾਹਿਬ ਗੁਰਦੁਆਰੇ ਦੇ ਬਾਹਰ ਜਦੋਂ ਚੁਪਹਿਰਾ ਸਾਹਿਬ ਹੁੰਦਾ ਤੇ ਬਹੁਤ ਜ਼ਿਆਦਾ ਸੰਗਤ ਆਉਂਦੀ ਹੈ। ਲੋਕੀ ਕਈ ਮੀਲਾਂ ਤੋਂ ਦੂਰ, 100-100, 200-200 ਮੀਲ ਦੂਰ ਤੋਂ ਆਪਣਾ ਚੁਪਹਿਰਾ ਕੱਟਣ ਆਉਂਦੇ ਨੇ। ਇਹ ਲੋਕ, ਇਹ ਲੇਡੀ ਜਿਹੜੀਆਂ, ਇਹ ਉਸ ਚੀਜ਼ ਦਾ ਫਾਇਦਾ ਉਠਾਉਂਦੀਆਂ ਜਿੱਥੇ ਭੀੜ ਬਹੁਤ ਜ਼ਿਆਦਾ ਹੋਵੇ, ਜਿੱਥੇ ਇਹ ਆਪਣੇ ਟਾਰਗੇਟ ਨੂੰ ਮਤਲਬ ਅੰਜਾਮ ਦਿੰਦੀਆਂ ਨੇ।
ਕਈ ਸ਼ਿਕਾਇਤਾਂ ਪਹਿਲੇ ਆਈਆਂ ਸੀ ਤੁਹਾਨੂੰ ਇਸ ਤਰ੍ਹਾਂ ਦੀਆਂ?
ਬਿਲਕੁਲ, ਸਾਨੂੰ ਵਰਬਲ ਸ਼ਿਕਾਇਤ ਆਉਂਦੀਆਂ ਸੀਗੀਆਂ, ਕਿਸੇ ਵੇਲੇ ਇੱਕ ਦੋ ਫੋਨ ਵੀ ਆਏ ਸੀਗੇ ਅਤੇ ਅਸੀਂ ਐਕਟਿਵ ਵੀ ਸੀਗੇ। ਐਸੇ ਕਰਕੇ ਮਾਨਯੋਗ ਕਮਿਸ਼ਨਰ ਸਾਹਿਬ ਜਿਹੜੇ ਸਾਰੇ, ਉਹਨਾਂ ਨੇ ਸਾਨੂੰ ਹਦਾਇਤ ਕੀਤੀ ਕਿ ਚਿੱਟੇ ਕੱਪੜਿਆਂ ਦੇ ਵਿੱਚ ਇੱਥੇ ਫੋਰਸ ਲਗਾਈ ਜਾਵੇ ਅਤੇ ਚਿੱਟੇ ਕੱਪੜਿਆਂ 'ਚ ਫੋਰਸ ਲਗਾ ਕੇ ਪਲੱਸ ਜਿਹੜੇ ਗੁਰਦੁਆਰਾ ਸਾਹਿਬ ਦੇ ਵਰਕਰ ਸੀ, ਉਹਨਾਂ ਨੇ ਸਾਡੀ ਮਦਦ ਕੀਤੀ। ਅਸੀਂ ਇਕੱਠਿਆਂ ਫਿਰ ਇਹਨੂੰ ਅੰਜਾਮ ਦਿੱਤਾ ਅਤੇ ਇਹਨਾਂ ਨੂੰ ਗ੍ਰਿਫਤਾਰੀ।
ਪੁਲਿਸ ਵੀ ਸ਼ਰਧਾਲੂ ਬਣ ਕੇ ਗਈ ਫਿਰ ਅੰਦਰ?
ਬਿਲਕੁਲ ਜੀ, ਪੁਲਿਸ ਸ਼ਰਧਾਲੂ ਬਣ ਕੇ ਗਈ ਹੈ। ਪੁਲਿਸ ਤਾਂ ਹੈ ਹੀ ਸ਼ਰਧਾਲੂ ਗੁਰੂ ਮਹਾਰਾਜ ਦੇ ਅੱਗੇ, ਅਤੇ ਅਸੀਂ 24 ਘੰਟੇ ਸ਼ਰਧਾਲੂ ਹਾਂ ਜੀ ਉਹਨਾਂ ਦੇ, ਅਤੇ ਸ਼ਰਧਾਲੂ ਬਣ ਕੇ ਉਹਨਾਂ ਦੇ ਅੱਗੇ ਮੱਥਾ ਟੇਕਿਆ ਅਤੇ ਕਾਮਯਾਬੀ ਦੀ ਅਰਦਾਸ ਕੀਤੀ ਅਤੇ ਸਾਨੂੰ ਕਾਮਯਾਬੀ ਮਿਲੀ।
ਤੇ ਸਰ ਇਹ ਬਾਹਰ ਕੋਈ ਦੋਸਤੀ ਕਰਕੇ ਵੀ ਕਿਸੇ ਕੋਲੋਂ ਲੁੱਟਦੀਆਂ ਸੀ ਕਿ ਜ਼ਿਆਦਾਤਰ ਕਟਰ ਹੀ ਹੁੰਦਾ ਸੀ?
ਨਹੀਂ, ਇਹਨਾਂ ਕੋਲ ਕਟਰ ਹੀ ਹੁੰਦਾ ਸੀ। ਇਹ ਆਲਮੋਸਟ ਸਿਰਫ ਇੱਕੋ ਕੰਮ ਕਰਦੇ, ਜਿੱਥੇ ਰਸ਼ ਬਹੁਤ ਜ਼ਿਆਦਾ, ਜਿੱਥੇ ਸੰਗਤ ਬਹੁਤ ਜ਼ਿਆਦਾ, ਉਹਨੂੰ ਟਾਰਗੇਟ ਕਰਦੀਆਂ ਸੀ।
ਤੇ ਆਪਣਾ ਸ਼ਿਕਾਰ ਕਿਵੇਂ ਆਇਡੈਂਟੀਫਾਈ ਕਰਦੀਆਂ ਸੀ?
ਸ਼ਿਕਾਰ ਇਸੇ ਤਰੀਕੇ ਨਾਲ ਆਇਡੈਂਟੀਫਾਈ ਕਰਦੀਆਂ ਸੀ, ਜਿਸ ਲੇਡੀ ਕੋਲ ਵਿਚਾਰੀ ਕੋਲ ਪਰਸ ਹੈਗਾ ਹੱਥ 'ਚ ਫੜਿਆ ਜਾਂ ਮੋਢੇ 'ਤੇ ਪਰਸ ਪਾਇਆ ਜਾਂ ਗਲੇ 'ਚ ਚੇਨ ਪਾਈ ਹੈ, ਉਹੀ ਟਾਰਗੇਟ ਹੁੰਦੇ ਸੀ ਇਹਨਾਂ ਕੋਲ।
ਤੇ ਇਹ ਸ਼ਹੀਦਾਂ ਸਾਹਿਬ ਤੋਂ ਕਿੰਨੀ ਦੇਰ ਤੋਂ ਐਕਟਿਵ ਸੀ ਇਹ?
ਮੇਰੇ ਹਿਸਾਬ ਨਾਲ ਜੋ ਹੁਣ ਪੁੱਛਗਿੱਛ ਹੋਈ ਹੈ, 4-5 ਦਿਨ ਤੋਂ ਐਕਟਿਵ ਸੀਗੇ ਅਤੇ ਰੱਬ ਦੀ ਕਿਰਪਾ ਨਾਲ ਜਲਦੀ ਅਸੀਂ ਇਹਨਾਂ ਨੂੰ ਕਾਬੂ ਕਰ ਲਿਆ।
ਇਹ ਸਾਰੀਆਂ ਆਉਂਦੀਆਂ ਇਕੱਠੀਆਂ ਹੀ ਸੀਗੀਆਂ?
ਨਹੀਂ, ਇਕੱਠੀਆਂ ਨਹੀਂ ਸੀ ਆਉਂਦੀਆਂ। ਕਿਸੇ ਇੱਕ ਬੱਸ 'ਚ ਦੋ ਜਣੀਆਂ ਆ ਗਈਆਂ, ਦੂਜੀ ਬੱਸ 'ਚ ਇੱਕ ਜਣੀ ਆ ਗਈ, ਤਿੰਨ ਇੱਕ ਬੱਸ 'ਚ ਆ ਗਈਆਂ, ਇਸ ਤਰੀਕੇ ਨਾਲ ਵੱਖ-ਵੱਖ ਟਾਈਮ 'ਤੇ ਆਉਂਦੀਆਂ ਸੀ।
ਅੱਛਾ, ਤੁਹਾਨੂੰ ਫੜਨ 'ਚ ਵੀ ਕਾਫੀ ਮੁਸ਼ਕਲ ਹੋਈ ਹੋਏਗੀ।
ਬਹੁਤ ਮੁਸ਼ਕਿਲ, ਹਾਂਜੀ, ਹੋਈ।
ਤੇ ਫਿਰ ਕਿਵੇਂ?
ਨਹੀਂ, ਜਦੋਂ ਅਸੀਂ ਪਕੜਿਆ ਇਹਨਾਂ ਨੂੰ, ਅਸੀਂ ਸ਼ਹੀਦਾਂ ਸਾਹਿਬ ਦੇ ਲਾਗੇ ਫੜਿਆ ਇਹਨੂੰ।
ਅੱਛਾ ਜੀ।
ਉਦੋਂ ਐਕਟਿਵ ਸੀਗੀਆਂ।
ਹਾਂਜੀ।
ਜਦੋਂ ਐਕਟਿਵ ਸੀ, ਪਤਾ ਲੱਗ ਗਿਆ ਸਾਨੂੰ CCTV ਕੈਮਰੇ ਨਾਲ, ਪਲੱਸ ਅਸੀਂ ਜਿਹੜੇ ਮੈਨੇਜਰ ਸਾਹਿਬ ਉਹਨਾਂ ਨੇ ਸਾਡੀ ਹੈਲਪ ਕੀਤੀ, ਨਾਲ ਲੋਕਲ ਪੁਲਿਸ ਜਿਹੜੀ ਹੈ ਸਿਵਲ ਪਾਰਚਰ ਸੀਗੀ, ਉਹ ਐਕਟਿਵ ਹੋ ਗਈ, ਅਸੀਂ ਇਹਨਾਂ ਨੂੰ ਕਾਬੂ ਕਰ ਲਿਆ ਮੌਕੇ 'ਤੇ।
ਅੱਛਾ, ਵਾਰਦਾਤ ਕਰਕੇ ਬਿਖਰ ਜਾਂਦੀਆਂ ਸੀ?
ਬਿਖਰ ਜਾਂਦੀਆਂ ਸੀ।
ਇੱਕ ਨੂੰ ਇੱਕ ਦੂਸਰੇ ਨੂੰ ਦੇ ਦਿੰਦੀ ਸੀ।
ਬਿਲਕੁਲ।
ਫਿਰ ਟੋਟਲ ਕਿੰਨੀਆਂ ਜਨਾਨੀਆਂ ਨੇ ਜੀ?
ਨੌ ਜਨਾਨੀਆਂ, ਨੌ ਲੇਡੀਜ਼ ਨੇ।
ਤੇ ਸਾਰੀਆਂ ਫੜੀ ਗਈ ਜੀ?
ਸਾਰੀ ਫੜੀ ਗਈ।
ਹੁਣ ਉਮੀਦ ਹੈ ਕਿ ਤੇ ਸ਼ਾਂਤੀ ਹੋਏਗੀ ਕਿਉਂਕਿ
ਬਿਲਕੁਲ, ਡੈਫੀਨੇਟਲੀ ਜੀ, ਰੱਬ ਦੇ ਅੱਗੇ ਇਹੋ ਅਰਦਾਸ ਹੈ ਕਿ ਹੁਣ ਇਹੋ ਜਿਹੇ ਲੋਕ ਮਾੜਾ ਕੰਮ ਨਾ ਕਰਨ, ਲੋਕਾਂ ਨੂੰ ਅਕਲ ਵੀ ਆਵੇ ਕਿ ਗੁਰੂ ਘਰਾਂ ਦੇ ਬਾਹਰ ਜਾ ਕੇ ਇਹੋ ਜਿਹਾ ਕੰਮ ਨਾ ਕਰਨ।
ਪੁਲਿਸ ਦੀ ਸੁਰੱਖਿਆ ਪੂਰੀ ਰਹੇਗੀ ਜੀ ਫਿਰ ਵੀ?
ਬਿਲਕੁਲ, ਪੁਲਿਸ ਐਕਟਿਵ ਆ ਜੀ, ਅਸੀਂ 24 ਘੰਟੇ ਲੋਕਾਂ ਦੀ ਸੇਵਾ ਵਾਸਤੇ ਹਾਜ਼ਰ ਹਾਂ ਤਾਂ ਹਾਜ਼ਰ ਰਵਾਂਗੇ ਜੀ।